ਮੇਰੀ ਟਰੋਲਿੰਗ ਤਾਂ ਕਦੇ ਬਣਦੀ ਹੀ ਨਹੀਂ ਸੀ because ਮੈਂ ਤਾਂ ਇੱਕ ਮੂਵੀ ਲਈ weight gain ਕੀਤਾ ਸੀ, ਜਿਹੜੀ ਮੂਵੀ ਅਨਫੋਰਚੂਨੇਟਲੀ ਪ੍ਰੋਡਿਊਸਰਸ ਦੀ ਗਲਤੀ ਦੇ ਨਾਲ ਕਾਰਨ ਉਹ ਮੂਵੀ ਹਜੇ ਤੱਕ ਰਿਲੀਜ਼ ਨਹੀਂ ਹੋਈ। ਹੋਇਆ ਹੈ।
ਤੁਹਾਨੂੰ ਗੁੱਸਾ ਨਹੀਂ ਆਉਂਦਾ ਇਸ ਗੱਲ ਤੇ?
ਗੁੱਸਾ ਨਹੀਂ ਆਉਂਦਾ, ਮੈਂ ਤਾਂ ਗਾਲਾਂ ਕੱਢ ਚੁੱਕੀ ਹਾਂ ਪ੍ਰੋਡਿਊਸਰ ਨੂੰ, ਤਾਂ ਮੈਂ I'm not disrespectful ever. Disgusting. ਮੇਰਾ ਨਹੀਂ ਮਨ ਕਰੇਗਾ ਕਿ ਮੈਂ ਦੁਬਾਰਾ ਐਕਸਪੈਰੀਮੈਂਟ ਕਰਾਂ। It's just stupid.
So did you guys had a chit chat on this ਕਿ ਕਿਉਂਕਿ ਤੁਹਾਨੂੰ ਵੀ ਲੈ ਕੇ ਬਹੁਤ ਜ਼ਿਆਦਾ ਟਰੋਲ ਕੀਤਾ ਜਾਂਦਾ ਸੀ ਇੱਕ ਟਾਈਮ ਦੇ ਉੱਤੇ ਔਰ ਮੈਨੂੰ ਲੱਗਦਾ ਹੁਣ ਉਹ ਬਿਲਕੁਲ ਟਰੋਲਿੰਗ ਬੰਦ ਹੋ ਚੁੱਕੀ ਹੈ ਔਰ ਕੰਪਲੀਮੈਂਟਸ ਤੁਹਾਡੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਿਆਦਾ ਮਿਲਦੇ ਆ ਕਿ ਵਾਓ।
ਸੀ, ਮੇਰੀ ਟਰੋਲਿੰਗ ਤਾਂ ਕਦੇ ਬਣਦੀ ਹੀ ਨਹੀਂ ਸੀ because ਮੈਂ ਤਾਂ ਇੱਕ ਮੂਵੀ ਲਈ weight gain ਕੀਤਾ ਸੀ, ਜਿਹੜੀ ਮੂਵੀ ਅਨਫੋਰਚੂਨੇਟਲੀ ਪ੍ਰੋਡਿਊਸਰਸ ਦੀ ਗਲਤੀ ਦੇ ਨਾਲ ਕਾਰਨ ਉਹ ਮੂਵੀ ਹਜੇ ਤੱਕ ਰਿਲੀਜ਼ ਨਹੀਂ ਹੋਈ।
ਤੁਹਾਨੂੰ ਨਹੀਂ ਲੱਗਾ ਜਦੋਂ ਤੁਸੀਂ ਉਹ ਮੂਵੀ ਲਈ ਵੀ ਹਾਂ ਕੀਤੀ ਔਰ weight gain ਵੀ ਕੀਤਾ ਕਿ ਯਾਰ, ਮੈਂ ਬਹੁਤ ਵੱਡਾ ਡਿਸੀਜਨ ਲੈ ਰਹੀ ਹਾਂ, ਹੋ ਸਕਦਾ ਕਿ
ਮੈਂ ਸੋਚਿਆ ਨਹੀਂ ਸੀਗਾ ਕਿ ਉਹ ਇੰਨੀ ਡਿਲੇ ਹੋ ਜਾਏਗੀ because ਜਿਹੜੇ ਪ੍ਰੋਡਿਊਸਰਸ ਨਾਲ ਮੈਂ ਇਹ ਮੂਵੀ ਨੂੰ ਬਣਾਉਣ ਦਾ ਫੈਸਲਾ ਲਿਆ ਸੀਗਾ, ਉਹ ਆਲਰੇਡੀ ਇੰਡਸਟਰੀ ਵਿੱਚ ਕੰਮ ਕਰ ਚੁੱਕੇ ਨੇ ਤੇ ਉਹਨਾਂ ਦੀਆਂ ਮੂਵੀਜ਼ ਰਿਲੀਜ਼ ਹੋ ਚੁੱਕੀਆਂ ਨੇ। ਸੋ ਮੈਨੂੰ ਲੱਗਿਆ ਸੀ ਕਿ ਮੈਂ ਬਹੁਤ ਸੇਫ ਪਲੇ ਕਰ ਰਹੀ ਹਾਂ।
So did you guys had a chit chat on this ਕਿ ਕਿਉਂਕਿ ਤੁਹਾਨੂੰ ਵੀ ਲੈ ਕੇ ਬਹੁਤ ਜ਼ਿਆਦਾ ਟਰੋਲ ਕੀਤਾ ਜਾਂਦਾ ਸੀ ਇੱਕ ਟਾਈਮ ਦੇ ਉੱਤੇ ਔਰ ਮੈਨੂੰ ਲੱਗਦਾ ਹੁਣ ਉਹ ਬਿਲਕੁਲ ਟਰੋਲਿੰਗ ਬੰਦ ਹੋ ਚੁੱਕੀ ਹੈ ਔਰ ਕੰਪਲੀਮੈਂਟਸ ਤੁਹਾਡੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਿਆਦਾ ਮਿਲਦੇ ਆ ਕਿ ਵਾਓ।
ਸੀ, ਮੇਰੀ ਟਰੋਲਿੰਗ ਤਾਂ ਕਦੇ ਬਣਦੀ ਹੀ ਨਹੀਂ ਸੀ because ਮੈਂ ਤਾਂ ਇੱਕ ਮੂਵੀ ਲਈ weight gain ਕੀਤਾ ਸੀ, ਜਿਹੜੀ ਮੂਵੀ ਅਨਫੋਰਚੂਨੇਟਲੀ ਪ੍ਰੋਡਿਊਸਰਸ ਦੀ ਗਲਤੀ ਦੇ ਨਾਲ ਕਾਰਨ ਉਹ ਮੂਵੀ ਹਜੇ ਤੱਕ ਰਿਲੀਜ਼ ਨਹੀਂ ਹੋਈ।
ਤੁਹਾਨੂੰ ਨਹੀਂ ਲੱਗਾ ਜਦੋਂ ਤੁਸੀਂ ਉਹ ਮੂਵੀ ਲਈ ਵੀ ਹਾਂ ਕੀਤੀ ਔਰ weight gain ਵੀ ਕੀਤਾ ਕਿ ਯਾਰ, ਮੈਂ ਬਹੁਤ ਵੱਡਾ ਡਿਸੀਜਨ ਲੈ ਰਹੀ ਹਾਂ, ਹੋ ਸਕਦਾ ਕਿ
ਮੈਂ ਸੋਚਿਆ ਨਹੀਂ ਸੀਗਾ ਕਿ ਉਹ ਇੰਨੀ ਡਿਲੇ ਹੋ ਜਾਏਗੀ because ਜਿਹੜੇ ਪ੍ਰੋਡਿਊਸਰਸ ਨਾਲ ਮੈਂ ਇਹ ਮੂਵੀ ਨੂੰ ਬਣਾਉਣ ਦਾ ਫੈਸਲਾ ਲਿਆ ਸੀਗਾ, ਉਹ ਆਲਰੇਡੀ ਇੰਡਸਟਰੀ ਵਿੱਚ ਕੰਮ ਕਰ ਚੁੱਕੇ ਨੇ ਤੇ ਉਹਨਾਂ ਦੀਆਂ ਮੂਵੀਜ਼ ਰਿਲੀਜ਼ ਹੋ ਚੁੱਕੀਆਂ ਨੇ। ਸੋ ਮੈਨੂੰ ਲੱਗਿਆ ਸੀ ਕਿ ਮੈਂ ਬਹੁਤ ਸੇਫ ਪਲੇ ਕਰ ਰਹੀ ਹਾਂ।
So did you guys had a chit chat on this ਕਿ ਕਿਉਂਕਿ ਤੁਹਾਨੂੰ ਵੀ ਲੈ ਕੇ ਬਹੁਤ ਜ਼ਿਆਦਾ ਟਰੋਲ ਕੀਤਾ ਜਾਂਦਾ ਸੀ ਇੱਕ ਟਾਈਮ ਦੇ ਉੱਤੇ ਔਰ ਮੈਨੂੰ ਲੱਗਦਾ ਹੁਣ ਉਹ ਬਿਲਕੁਲ ਟਰੋਲਿੰਗ ਬੰਦ ਹੋ ਚੁੱਕੀ ਹੈ ਔਰ ਕੰਪਲੀਮੈਂਟਸ ਤੁਹਾਡੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਿਆਦਾ ਮਿਲਦੇ ਆ ਕਿ ਵਾਓ।
ਸੀ, ਮੇਰੀ ਟਰੋਲਿੰਗ ਤਾਂ ਕਦੇ ਬਣਦੀ ਹੀ ਨਹੀਂ ਸੀ because ਮੈਂ ਤਾਂ ਇੱਕ ਮੂਵੀ ਲਈ weight gain ਕੀਤਾ ਸੀ, ਜਿਹੜੀ ਮੂਵੀ ਅਨਫੋਰਚੂਨੇਟਲੀ ਪ੍ਰੋਡਿਊਸਰਸ ਦੀ ਗਲਤੀ ਦੇ ਨਾਲ ਕਾਰਨ ਉਹ ਮੂਵੀ ਹਜੇ ਤੱਕ ਰਿਲੀਜ਼ ਨਹੀਂ ਹੋਈ।
ਤੁਹਾਨੂੰ ਨਹੀਂ ਲੱਗਾ ਜਦੋਂ ਤੁਸੀਂ ਉਹ ਮੂਵੀ ਲਈ ਵੀ ਹਾਂ ਕੀਤੀ ਔਰ weight gain ਵੀ ਕੀਤਾ ਕਿ ਯਾਰ, ਮੈਂ ਬਹੁਤ ਵੱਡਾ ਡਿਸੀਜਨ ਲੈ ਰਹੀ ਹਾਂ, ਹੋ ਸਕਦਾ ਕਿ
ਮੈਂ ਸੋਚਿਆ ਨਹੀਂ ਸੀਗਾ ਕਿ ਉਹ ਇੰਨੀ ਡਿਲੇ ਹੋ ਜਾਏਗੀ because ਜਿਹੜੇ ਪ੍ਰੋਡਿਊਸਰਸ ਨਾਲ ਮੈਂ ਇਹ ਮੂਵੀ ਨੂੰ ਬਣਾਉਣ ਦਾ ਫੈਸਲਾ ਲਿਆ ਸੀਗਾ, ਉਹ ਆਲਰੇਡੀ ਇੰਡਸਟਰੀ ਵਿੱਚ ਕੰਮ ਕਰ ਚੁੱਕੇ ਨੇ ਤੇ ਉਹਨਾਂ ਦੀਆਂ ਮੂਵੀਜ਼ ਰਿਲੀਜ਼ ਹੋ ਚੁੱਕੀਆਂ ਨੇ। ਸੋ ਮੈਨੂੰ ਲੱਗਿਆ ਸੀ ਕਿ ਮੈਂ ਬਹੁਤ ਸੇਫ ਪਲੇ ਕਰ ਰਹੀ ਹਾਂ।
So did you guys had a chit chat on this ਕਿ ਕਿਉਂਕਿ ਤੁਹਾਨੂੰ ਵੀ ਲੈ ਕੇ ਬਹੁਤ ਜ਼ਿਆਦਾ ਟਰੋਲ ਕੀਤਾ ਜਾਂਦਾ ਸੀ ਇੱਕ ਟਾਈਮ ਦੇ ਉੱਤੇ ਔਰ ਮੈਨੂੰ ਲੱਗਦਾ ਹੁਣ ਉਹ ਬਿਲਕੁਲ ਟਰੋਲਿੰਗ ਬੰਦ ਹੋ ਚੁੱਕੀ ਹੈ ਔਰ ਕੰਪਲੀਮੈਂਟਸ ਤੁਹਾਡੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਿਆਦਾ ਮਿਲਦੇ ਆ ਕਿ ਵਾਓ।
ਸੀ, ਮੇਰੀ ਟਰੋਲਿੰਗ ਤਾਂ ਕਦੇ ਬਣਦੀ ਹੀ ਨਹੀਂ ਸੀ because ਮੈਂ ਤਾਂ ਇੱਕ ਮੂਵੀ ਲਈ weight gain ਕੀਤਾ ਸੀ, ਜਿਹੜੀ ਮੂਵੀ ਅਨਫੋਰਚੂਨੇਟਲੀ ਪ੍ਰੋਡਿਊਸਰਸ ਦੀ ਗਲਤੀ ਦੇ ਨਾਲ ਕਾਰਨ ਉਹ ਮੂਵੀ ਹਜੇ ਤੱਕ ਰਿਲੀਜ਼ ਨਹੀਂ ਹੋਈ।
ਤੁਹਾਨੂੰ ਨਹੀਂ ਲੱਗਾ ਜਦੋਂ ਤੁਸੀਂ ਉਹ ਮੂਵੀ ਲਈ ਵੀ ਹਾਂ ਕੀਤੀ ਔਰ weight gain ਵੀ ਕੀਤਾ ਕਿ ਯਾਰ, ਮੈਂ ਬਹੁਤ ਵੱਡਾ ਡਿਸੀਜਨ ਲੈ ਰਹੀ ਹਾਂ, ਹੋ ਸਕਦਾ ਕਿ
ਮੈਂ ਸੋਚਿਆ ਨਹੀਂ ਸੀਗਾ ਕਿ ਉਹ ਇੰਨੀ ਡਿਲੇ ਹੋ ਜਾਏਗੀ, because ਜਿਹੜੇ ਪ੍ਰੋਡਿਊਸਰਸ ਨਾਲ ਮੈਂ ਇਹ ਮੂਵੀ ਨੂੰ ਬਣਾਉਣ ਦਾ ਫੈਸਲਾ ਲਿਆ ਸੀਗਾ, ਉਹ ਆਲਰੇਡੀ ਇੰਡਸਟਰੀ ਵਿੱਚ ਕੰਮ ਕਰ ਚੁੱਕੇ ਨੇ ਤੇ ਉਹਨਾਂ ਦੀਆਂ ਮੂਵੀਜ਼ ਰਿਲੀਜ਼ ਹੋ ਚੁੱਕੀਆਂ ਨੇ। ਸੋ ਮੈਨੂੰ ਲੱਗਿਆ ਸੀ ਕਿ ਮੈਂ ਬਹੁਤ ਸੇਫ ਪਲੇ ਕਰ ਰਹੀ ਹਾਂ।